ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦੀਆਂ ਚੰਗੀ ਬਲੱਡ ਲਾਈਨ ਵਾਲੀਆਂ ਝੋਟੀਆਂ ਸੂਈਆਂ ਸਵਾਈਆਂ, ਇੱਕ ਹੈਗਾ ਗੱਭਣ, ਬਾਕੀ ਸੱਤ ਨਗ ਵੀਰਾਂ ਕੋਲੇ ਸੂਏ ਸਵਾਏ ਤਾਜੇ ਬੱਚੇ ਸਮੇਤ ਆ ਸਾਰਿਆਂ ਦੇ। ਇੱਕ ਝੋਟੀ ਹੈਗੀ ਸਿਰਫ ਗੱਭਣ, ਅੱਠ ਨਗ ਮੋਹਰਾ ਨਸਲ ਦੀਆਂ ਝੋਟੀਆਂ ਵੀਰਾਂ ਕੋਲ ਵਿਕਰੀ ਵਾਲੀਆਂ। ਕੱਲੇ ਕੱਲੇ ਨਗ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸ ਦਿਓ ਵੀਰ ਆਪਣਾ।
ਨਾਮ ਮੇਰਾ ਸਣੀ ਆ, ਪਿੰਡ ਬਧਨੀ ਖੁਰਦ ਦਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ, ਮੋਗਾ ਸ਼ਹਿਰ ਤੋਂ ਕਿੰਨੀ ਦੂਰ ਪਏਗਾ ਪਿੰਡ ਆਪਣਾ?
ਤੇ ਮੋਗਿਓਂ 12 ਕਿਲੋਮੀਟਰ ਆ ਬੁੱਗੀਪੁਰੇ ਚੌਂਕ ਚੋਂ।
ਠੀਕ ਹੈ।
ਤੇ ਕਿੰਨੇ ਇਧਰੋਂ ਬੱਧਨੀ ਬਾ ਆਪਣੇ ਬਰਨਾਲਾ ਸਾਈਡ ਤੋਂ ਆਉਣਾ ਭਰਾ ਸ਼ਹਿਰ 'ਚ ਨਾ ਜਾਵੇ, ਉਹ ਨਹਿਰੇ ਨਹਿਰ ਹੀ ਆਵੇ।
ਠੀਕ ਹੈ, ਠੀਕ ਠੀਕ ਹੈ,
ਤੇ MD hotel ਆ, ਉੱਥੇ ਬੋਰਡ ਬਣਿਆ ਵਾ, ਕਿਵੇਂ ਆਪਣਾ ਕਿਲੋਮੀਟਰ ਜਲੰਧਰ ਉੱਥੋਂ ਹੋਊਗਾ, ਕਿਵੇਂ ਆਪਣਾ 100 ਕੁ ਕਿਲੋਮੀਟਰ ਲਿਖਿਆ ਵਾ, ਹਰਾ ਬੋਰਡ ਆ, ਗੇਟ ਬਣਿਆ ਨਛੱਤਰ ਸਿੰਘ ਢਾਲੀ ਵਾਲਾ ਵਾ ਰੋਡ ਤੇ, ਉੱਥੋਂ ਅੱਧਾ ਕਿਲੋਮੀਟਰ ਆ।
ਠੀਕ ਹੈ, ਠੀਕ ਹੈ। ਗੇਟ ਤੋਂ ਐਂਟਰ ਹੋਣਾ ਬਧਨੀ ਖੁਰਦ।
ਹਾਂਜੀ, ਖੁਰਦ।
ਮੋਬਾਈਲ ਨੰਬਰ ਆਪਣਾ ਜੀ?
ਮੇਰਾ 6283154775, ਇੱਕ ਨੰਬਰ ਹੋਰ ਆ।
62831।
ਹਾਂਜੀ, 54775।
ਦੂਜਾ ਨੰਬਰ ਜੀ?
9781302406 ਤੇ ਮੇਰਾ WhatsApp number ਆ।
ਠੀਕ ਹੈ, ਆਪਣਾ ਵਪਾਰ ਦਾ ਕੰਮ, ਪਸ਼ੂ ਰੂਟੀਨ ਚ ਆਉਂਦੇ ਆ?
ਹਾਂਜੀ, ਆਪਣੇ ਕੋਲੇ 12-13 ਮਈਆਂ ਆਮ ਹੁੰਦੀਆਂ ਵੀਰੇ।
ਠੀਕ ਹੈ, ਅੱਜ ਆਪਾਂ 8 ਨਗ ਕੈਮਰੇ ਸਾਹਮਣੇ ਕਰਾਂਗੇ ਹਨਾ?
ਹਾਂਜੀ।
ਠੀਕ ਹੈ, ਤੇ ਖਰੀਦ ਆਪਣੀ ਕਿੱਥੇ ਦੀ ਸਾਰੀ?
ਸੀ ਖਰੀਦ ਸਾਰੀ ਹਰਿਆਣੇ ਦੀ ਵੀਰੇ ਟੋਟਲ।
ਠੀਕ ਹੈ, ਜੇ ਕੋਈ ਵੀਰ ਆਪਣੇ ਕੋਲ ਰਹਿਣਾ ਚਾਹਵੇ ਦੋ ਟਾਈਮ ਚੋ ਕੇ ਤਸੱਲੀ ਕਰਾ ਸਕਦੇ ਆ?
ਉਹ ਰਿਹਾਇਸ਼ ਦਾ ਪ੍ਰਬੰਧ ਫੁੱਲ ਆ, ਦੋ ਟਾਈਮ ਤਿੰਨ ਟਾਈਮ ਆਪਦੀ ਚੋ ਕੇ ਬਈ ਪੂਰੀ ਤਸੱਲੀ ਕਰਕੇ ਮੱਝ ਲੈ ਕੇ ਜਾਵੇ।
ਠੀਕ ਹੈ, ਹੁਣ ਆਪਾਂ ਗੱਲ ਕਰਦੇ ਕੱਲੇ ਕੱਲੇ ਨਗ ਬਾਰੇ। ਨਹੀਂ ਵੀਰੇ, ਪਹਿਲਾ ਨੰਬਰ ਆਪਾਂ ਜਿਹੜੀ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੋਈ ਹੈ ਜੀ?
ਆ ਸੂਆ ਦੂਜਾ ਵਾ ਵੀਰੇ, ਸੂਈ ਨੂੰ ਅੱਜ ਪੰਜਵਾਂ ਦਿਨ ਹੋਇਆ ਵਾ।
ਠੀਕ ਹੈ, ਪੰਜਵਾਂ ਦਿਨ ਹੋ ਗਿਆ ਸੂਈ ਨੂੰ, ਬੱਚਾ ਮਗਰ ਕੀ ਹੈ ਇਹਦੇ?
ਹਾਂਜੀ। ਬੱਚਾ ਦੇਖੀ ਰਾਮ ਕੀ ਐ ਇਹਦੇ ਮਗਰ, ਕੱਟੀ ਦੇ ਕੱਟਾ।
ਠੀਕ ਹੈ, ਚੱਲ ਤੇ
ਕੱਟੀ ਬਹੁਤ ਚੰਗੀ ਆ ਵੀਰੇ, ਨਾੜਾਂ ਨੂੜਾਂ ਐ ਪੂਰੀ ਬਰੀਕ ਪਈ ਆ, ਜਮਾ ਪੂਛ ਵੀ ਬਰੀਕ ਆ ਝੋਟੀ ਦੀ, ਸਾਰਾ ਸਨੱਖ ਪੁਣਾ ਬਹੁਤ ਆ ਕੱਟੀ ਦਾ।
ਗੇੜਾ ਵੀਰੇ ਇੱਕ ਹੋਰ ਕਢਾ ਜੀ ਇਹਦਾ। ਮਗਰ ਬੱਚਾ ਆ ਗਿਆ ਵੀਰੇ ਇਹਦੇ ਕੱਟੀ ਹਨਾ?
ਹਾਂਜੀ।
ਤੇ ਸੂਆ ਸੂਈ ਹੈਗੀ ਇਹ?
ਸੂਆ ਦੂਜਾ ਵੀਰੇ, ਸੂਈ ਨੂੰ ਪੰਜਵਾਂ ਦਿਨ ਹੋਇਆ।
ਦੂਜਾ ਸੂਆ,
ਸਿੰਗਾਂ ਦੇ ਮਾਰਦੇ ਕੈਮਰਾ, ਕੰਬਲਾ ਕੰਬਲਾ ਬਹੁਤ ਵਧੀਆ ਪਿਆ ਕੱਟੀ ਦਾ।
ਤੇ ਦੁੱਧ ਕਿੰਨਾ ਕੁ ਸਟਾਰਟਿੰਗ ਹੁਣ ਥੱਲੇ ਦੇ?
ਦੁੱਧ ਵੀਰੇ 12 ਕਿਲੋ, 11-12 ਕਿਲੋ ਬੋਲੀ ਆ।
ਅੱਛਾ, 11-12 ਕਿਲੋ ਤੋਂ ਸਟਾਰਟਿੰਗ ਹੋਈ ਹੈ ਇਹਦੀ।
ਹਾਂਜੀ ਹਾਂਜੀ।
ਤੇ ਚੋਣ ਚਵਾ ਦੀ ਕਿਵੇਂ ਆ?
ਚਵਾਈ ਦੀ ਗਾਰੰਟੀ ਫੁੱਲ।
ਠੀਕ ਹੈ, ਇੱਕ ਨੰਬਰ ਚਵਾਈ ਦੀ ਜਮਾ, ਉਸ ਗੱਲੋਂ ਬੰਦਾ ਲਾਂਭਾ ਨਹੀਂ ਦਿੰਦਾ ਆਪਾਂ ਨੂੰ ਹਨਾ?
ਹਾਂਜੀ। ਮੈਂ ਕਹਿੰਦਾ ਵੀਰੇ ਯਾਰ ਆਨਲਾਈਨ ਵੀ ਮੰਗਾਊ, ਆਪਾਂ ਨੂੰ ਪੈਸੇ ਅਗਲਾ ਉੱਥੇ ਪਾ ਕੇ ਭਾਵੇ ਚੋ ਕੇ ਮੱਝ ਘਰੇ।
ਠੀਕ ਹੈ, ਠੀਕ ਹੈ,
ਵਾ। ਹਾਂਜੀ, 6 ਦੰਦ ਆ ਝੋਟੀ।
ਛੇ ਦੰਦ, ਦੂਜਾ ਸੂਆ।
ਹਾਂਜੀ, ਕੱਟੀ ਮਗਰ ਆ।
ਅੱਛਾ, ਮਗਰ ਕੱਟੀ, ਕਿੰਨਵਾਂ ਦਿਨ ਹੋ ਗਿਆ ਸੂਈ ਨੂੰ ਇਹਨੂੰ?
ਸੂਈ ਨੂੰ ਇਹਨੂੰ ਅੱਜ 6ਵਾਂ 7ਵਾਂ ਦਿਨ ਆ।
ਠੀਕ ਹੈ, ਹਫ਼ਤੇ ਦੇ ਅੰਦਰ ਦੀ ਸੂਈ ਵੀ ਆ।
ਹਾਂਜੀ, 12 ਤੇ 13 ਦੇ ਵਿਚਾਲੇ ਦੁੱਧ ਤਿਆਰ ਆ ਕੱਟੀ ਥੱਲੇ।
ਠੀਕ ਹੈ, ਸਿੰਗੀ ਸੁੰਗੀ ਬੜੀ ਪਿਆਰੀ ਹੈ ਹਨਾ?
ਮੈਂ ਕਹਿੰਦਾ ਸਿੰਗ ਯਾਰ ਸਾਰੇ ਪਾਸਿਓਂ ਨੋਹਾਂ ਤੋਂ ਲੈ ਕੇ ਸਿਰੇ ਤੱਕ 101 ਨੰਬਰੀਆਂ ਹੋਣਗੀਆਂ, ਕਿਸੇ ਪਸ਼ੂ 'ਚ ਆਪਣੇ 'ਚ ਪੂਰਾ ਨੁਕਸ ਨਹੀਂਗਾ।
ਠੀਕ ਹੈ, ਚੋਣ ਚਵਾ ਦੀ ਜਮਾ ਇੱਕ ਨੰਬਰ।
ਚੁਆਈ ਦੀਆਂ ਫੁੱਲ ਗਾਰੰਟੀ ਸਾਰੇ ਕਾਹੇ ਦੀ, ਭੂਰ ਛਿੱਟੇ ਦੀ, ਪੋਲੀ ਹੋਊਗੀ ਨਾ ਚੀੜੀ।
ਠੀਕ ਹੈ, ਠੀਕ ਹੈ, ਬੱਚਾ ਮਗਰ ਕੱਟੀ ਹੈਗੀ, ਦੂਜਾ ਸੂਆ, ਝੋਟੀ ਸੂਈ ਸਵਾਈ।
ਹਾਂਜੀ ਹਾਂਜੀ। 15 ਕਿਲੋ ਦੁੱਧ ਆਰਾਮ ਨਾਲ ਝੋਟੀ ਕੱਢ ਦੂਗੀ ਬਾਈ।
ਠੀਕ ਹੈ, ਕਹਿੰਦੇ ਬਾ 15 ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਹਾਂਜੀ।
ਪਰ ਝੋਟੀ ਨੂੰ ਸਾਂਭਣ ਵਾਲਾ ਬੰਦਾ ਚਾਹੀਦਾ। ਇਹਦਾ ਹਵਾਨਾ ਤੇ ਇਹਦੀ ਬਾਡੀ ਬਣਤਰ ਦੇਖ 15 ਤੋਂ ਪਾਰ ਵਾਲੀ ਵੀ ਦਿੰਦੀ ਪਈ ਆ, ਹਨਾ?
ਹਾਂਜੀ।
ਰੇਟ ਬਾਜ਼ਾਰ ਇਹਨਾਂ ਦੇ ਕੀ ਹੋਣਗੇ?
ਰੇਟ ਫੋਨ ਤੇ ਹੋਣੇ ਵੀਰੇ।
ਠੀਕ ਆ, ਕੱਲੀ ਕੱਲੀ ਦਾ।
ਹਾਂਜੀ।
ਜੇ ਇਹੋ ਜਿਹੀ ਚੀਜ਼ ਉਹੋ ਜਿਹਾ ਰੇਟ ਹੋਊਗਾ।
ਹਾਂਜੀ।
ਦੂਜੇ ਨੰਬਰ ਤੇ ਸਿੰਗ ਕੁਆਲਿਟੀ ਦੇਖੋ ਝੋਟੀ ਦੀ, ਬੜੀ ਪਿਆਰੀ, ਤੇ ਬਾਕੀ ਲੇਵੇ ਦੀ ਬੜੀ ਸੁਥਰੀ ਆ, ਖਬਰਦਾਰ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਦੂਜਾ ਸੂਆ, ਸੂਈ ਸਵਾਈ, ਮਗਰੇ ਦੇ ਕੱਟੀ ਹੈਗੀ, ਫਾੜੀ ਵਾਲਾ ਲੇਵਾ, ਸੋ ਦੇਖ ਸਕਦੇ ਹੋ ਕੱਟ ਵਾਲਾ ਸੋਹਣਾ ਹਵਾਨਾ ਜੀ। ਤੀਜੇ ਨੰਬਰ ਤੇ ਕੱਟੀ ਆ ਗਈ ਇਹ।
ਹਾਂਜੀ, ਆਹ ਦੋਂਦੀ ਆ ਕੱਟੀ ਜੀ, ਮਗਰ ਕੱਟੀ ਆ, 10 ਕਿਲੋ ਬੌਲੀ ਆ ਕੱਟੀ ਥੱਲੇ, ਸੀਲ ਠੰਡੀ ਬਥੇਰੀ ਨਿਕਲੀ ਆ।
ਠੀਕ ਹੈ, ਠੀਕ ਹੈ, ਪਹਿਲਾ ਸੂਆ ਸੂਈ ਸਵਾਈ, ਦੋ ਦੰਦ, ਪਹਿਲਾ ਸੂਆ, ਮਗਰ ਬੱਚਾ ਵੀ ਕੱਟੀ ਹੈਗੀ।
ਹਾਂਜੀ।
ਤੇ ਕਿੰਨਵਾਂ ਦਿਨ ਹੋਇਆ ਸੂਈ ਨੇ ਇਹਨੂੰ?
ਹਾਂਜੀ। ਸੂਈ ਨੂੰ ਅੱਜ ਆ ਬਾਈ ਆ 19 ਤਰੀਕ ਦੀ ਸੂਈ ਵੀ ਆ ਝੋਟੀ।
ਠੀਕ ਆ, 19 ਤਰੀਕ ਦੀ ਸੂਈ ਵੀ ਆ।
ਹਾਂਜੀ।
10 ਕਿਲੋ ਨੈਟ ਚੋਣ ਦਾ ਹਾਜ਼ਰ ਹੈਗਾ।
ਆਰਾਮ ਨਾਲ ਵੀਰੇ 13 ਤੇ 14 ਦੇ ਵਿਚਾਲੇ ਢਿੱਲੋਂ ਸਾਹਿਬ ਦੁੱਧ ਦਊਗੀ ਕੱਟੀ, ਫੁੱਲ ਗਾਰੰਟੀ ਆ ਝੋਟੀ ਦੀ, ਸਾਰੇ ਕਾਹੇ ਦੀ। ਸੇਵਾ ਕਰਿਓ ਭਰਾ ਆਪਣੇ ਕਿਸੇ ਪਸ਼ੂ ਦੀ, ਲਾਂਭੇ ਦੀ ਵਾਲੀ ਗੱਲ ਕੋਈ ਨਹੀਂਗੀ। ਸੇਵਾ ਅਗਲੇ ਨੇ ਕਰਨੀ, ਚੀਜ਼ਾਂ ਬਰੀਡ ਆਪਾਂ ਦੇਣੀ ਆ ਚੰਗੀ ਅਗਲੇ ਨੂੰ।
ਠੀਕ ਆ, ਬਰੀਡ ਲਿਆਉਣ ਕੋਲੋਂ ਕਸਰ ਆਪਾਂ ਨਹੀਂ ਛੱਡੀ, ਤੇ ਮੂਹਰੇ ਬੰਦਾ ਪੇਮੈਂਟ ਲਾਉਣ ਵਾਲਾ ਤੇ ਸਾਂਭਣ ਵਾਲਾ ਚਾਹੀਦਾ, ਹਨਾ?
ਹਾਂਜੀ। ਹਾਂਜੀ।
ਸੋ ਤੋਰਾ ਵਗੈਰਾ ਚੈੱਕ ਕਰੋ ਝੋਟੀ ਦਾ ਯਾਰ, ਕਿਆ ਬਾਤਾਂ। ਤੇ ਚੋਣ ਫਿਰ ਸਿੱਟ ਜੇ ਸਰੰਜ ਵਰਗਾ ਮੋਟਾ।
ਪੂਰਾ ਇੱਕ ਨੰਬਰ ਯਾਰ, ਦੋਨੇ ਪਾਸੇ ਬਹਿ ਕੇ ਚੋਲਿਓ ਯਾਰ, ਲੱਤ ਵੀ ਨਾ ਕੱਟੀ ਚੱਕੂਗੀ।
ਠੀਕ ਹੈ, ਕਹਿੰਦੇ ਬਸ ਸਾਰੀਆਂ ਫਿਰ ਝੋਟੀਆਂ ਹਰਿਆਣੇ ਦੇ ਵਿੱਚੋਂ ਨਸਲ ਵਾਲੀਆਂ ਪਰਖ ਕੇ ਲਿਆਂਦੀਆਂ ਵੀ ਆਪਣੀਆਂ, ਹਨਾ?
ਹਾਂਜੀ, ਪੈਠ ਪੋੜੇ ਥਣ ਲੇਵੇ ਐ ਦੂਰ ਦੂਰ ਪਏ ਆ ਥਣ, ਸਾਰੇ ਕਾਹੇ ਦੀ ਗਾਰੰਟੀ ਹੋਊਗੀ ਕੱਟੀਆਂ ਦੀ।
ਠੀਕ ਹੈ, ਮਗਰ ਕੱਟੀ ਇਹਦੇ ਵੀ, ਹਨਾ?
ਹਾਂਜੀ।
ਸੋ ਥਣ ਵਗੈਰਾ ਦੇਖੋ ਤੇ ਬਾਕੀ।
ਲਿਆ ਆਰਾਮ 4 ਨੰਬਰ।
ਠੀਕ ਹੈ, 3 ਨੰਬਰ ਵਾਲੀ ਝੋਟੀ ਯਾਰ, ਕਿਆ ਬਾਤਾਂ, ਨਜ਼ਾਰੇਦਾਰ ਵਾਲੇ ਝੋਟੀਆਂ। ਤੇ 4 ਨੰਬਰ ਵਾਲੀ ਦੇਖੀ ਜਾਂਦੇ ਆਪਾਂ, ਇਹ ਕਿਹੜਾ ਸੂਆ ਜੀ?
ਹਾਂਜੀ। ਆਹ ਦੂਜਾ ਸੂਆ ਵੀਰੇ, ਹੁਣ ਵੀ 11-12 ਕਿਲੋ ਬੋਲੀ ਤੋਂ ਸਟਾਰਟਿੰਗ ਹੀ ਆ।
ਠੀਕ ਹੈ,
ਨਾੜਾਂ ਨੂੜਾਂ ਬਹੁਤ ਵਧੀਆ ਝੋਟੀ ਦੀਆਂ, ਲੇਵੇ 'ਚ ਵੀ ਗੈਪ ਬਹੁਤ ਵਧੀਆ।
ਬਾਕੀ ਯਾਰ ਨਾੜਾਂ ਨਾਲ ਪਿੰਡੇ ਤੇ ਗੁੰਦੀ ਪਈ ਹੈ ਜਮਾ, ਹਨਾ?
ਹਾਂਜੀ।
ਜਿਹੜੇ ਵੀ ਕਹਿੰਦੇ ਅਸੀਂ ਆਸ ਕੀ ਕਰਨੀ ਆ, ਮੱਝ ਇੱਕ ਲੈਣੀ ਆ,
ਮੈਂ ਕਹਿੰਦਾ ਜੀ ਬਾਹਲੀਆਂ ਰੱਖਣ ਦੀ ਲੋੜ ਨਹੀਂ ਢਿੱਲੋਂ ਸਾਹਿਬ।
ਇਹ ਆਸ ਕੀ ਯਾਰ, ਬੱਚਾ ਕੀ ਆਏਗਾ ਮਗਰ ਇਹਦੇ?
ਮਗਰ ਦੇਖੀ ਰਾਮ, ਕੱਟਾ ਤੇ ਕੱਟੀ ਜਾਂਦੇ, ਕੱਟਾ ਆ ਇਹਦੇ ਮਗਰ।
ਅੱਛਾ, ਇਹਦੇ ਮਗਰ ਆ ਗਿਆ ਕੱਟਾ, ਸਿੰਘ ਸਾਜ।
ਆਹ 21 ਤਰੀਕ ਦੀ ਸੂਈ ਆ,
ਅੱਛਾ, ਦੁੱਧ ਹੁਣ ਚੋਣ ਵਾਲਾ ਕਿੰਨਾ ਹਾਜ਼ਰ ਆ?
12 ਕਿਲੋ ਬੋਲੀ ਤਿਆਰ ਆ ਯਾਰ, 12 ਦੇ 13 ਦੇ ਵਿਚਾਲੇ।
ਤੇ ਬਾਕੀ ਨਾੜਾਂ ਯਾਰ ਜਿਵੇਂ ਸਾਹਣ ਦੇ ਖੜੀਆਂ ਹੁੰਦੀਆਂ ਐਂ ਖੜੀਆਂ ਨਾੜਾਂ, ਹਨਾ ਜਮਾ।
ਮੈਂ ਕਹਿੰਦਾ ਬਾਹਲੀਆਂ ਰੱਖਣ ਦੀ ਲੋੜ ਨਹੀਂ ਢਿੱਲੋਂ ਸਾਹਿਬ, ਕਿੰਨੇ 10 ਮਈਆਂ ਰੱਖਣੀਆਂ, 5 ਰੱਖ ਲਏ ਚੰਗੀਆਂ ਬਰੀਡ ਵਾਲੀਆਂ।
ਕਿੰਨੀ ਐਵਰੇਜ ਰਹੂ ਦੁੱਧ ਵਾਲੀ ਇਹਦੀ?
ਰਾਣ ਬਾਈ ਆਰਾਮ ਨਾਲ 17-18 ਕਿਲੋ ਝੋਟੀ ਦੁੱਧ ਦਊਗੀ। ਲੋਕ ਤਾਂ 20 ਵੀ ਕਹੀ ਜਾਂਦੇ, ਆਪਾਂ ਨਹੀਂ 20 ਕਹਿੰਦੇ ਬਾਈ, 17-18 ਦੀ ਆਪਦੀ ਪੂਰੀ ਗਾਰੰਟੀ ਹੋਊਗੀ ਝੋਟੀਆਂ ਦੀ।
ਠੀਕ ਹੈ, ਸੋ 17 18 ਕਿਲੋ ਵਾਲੀ ਝੋਟੀ ਆ।
ਹਾਂਜੀ।
ਤੇ ਬਾਕੀ ਯਾਰ ਕੈਮਰੇ 'ਚ ਕਵਰ ਕਰਨੀ ਔਖੀ ਹੋਈ ਪਈ ਆ। ਚੋਣ ਚਾਣ ਦਾ ਇਹਦਾ ਕਿਆ ਬਾਤਾਂ ਨੇ ਯਾਰ, ਮਿਲਕ ਵੇਨ ਵਗੈਰਾ ਨਾੜਾਂ ਨੂੜਾ ਚੰਗੀ ਆ ਸਾਰੇ ਪਾਸਿਓ, ਹਨਾ?
ਸਾਰੇ ਪਾਸਿਓਂ ਚੋਣ ਸੋਟੀ ਨਾਲੋਂ ਮੋਟਾ ਹੋਊਗਾ।
ਠੀਕ ਹੈ, ਇਹ ਸੀਗੀ 4 ਨੰਬਰ ਤੇ। ਪੰਜਵੇਂ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਆ ਜੀ।
ਆਹ ਕੱਲ ਸੂਈ ਆ ਵੀਰੇ, ਜਮਾ ਬੋਲੇ ਚੋਂ ਖਾਲੀ ਆ।
ਅੱਛਾ, ਇਹਦੇ ਮਗਰ ਕੱਟਾ ਆ ਗਿਆ, ਹਨਾ?
ਕੱਟਾ ਤੇ ਕੱਟੀ ਆ ਜੀ, ਕੱਟੀ।
ਅੱਛਾ, ਕੱਟੀ ਆ ਗਈ 5 ਨੰਬਰ ਵਾਲੀ ਮਗਰ।
ਹਾਂਜੀ।
ਕਿੰਨਾ ਕੁ ਸਟਾਰਟਿੰਗ ਕਰਿਆ ਦੁੱਧ ਨੇ
ਬਾਈ ਅਜੇ ਕੱਲ ਸੂਈ ਜਾਂਦਾ, 5.5 ਕਿਲੋ ਬੋਲਾ ਕੱਢਿਆ ਵੀਰੇ ਆਪਾਂ।
ਟਾਈਮ ਦਾ?
ਹਾਂਜੀ।
ਠੀਕ ਆ, ਉਮੀਦ ਆਪਾਂ ਕਿੰਨੀ ਕੁ ਲਾ ਸਕਦੇ ਇਹਦੇ ਤੋਂ?
ਬਾਈ ਦੁੱਧ ਤਾਂ ਮਾਲਕਾਂ ਨੇ 20 ਕਿਹਾ ਵਾ, 17-18 ਦੀ ਇਹ ਵੀ ਆਪਦੀ ਤਸੱਲੀ ਕਰਕੇ ਪੂਰੀ ਲੈ ਕੇ ਜਾਵੇ ਝੋਟੀ।
ਬਾਕੀ ਸਿੰਗ ਸਾਜ ਕਹਿੰਦਾ ਵਾ ਕਿਸੇ ਪਾਸੇ ਹੱਥ ਤਰਾ ਹੈ ਨਹੀਂਗੀ ਵੀ 17 18 ਕਿਲੋ ਵਾਲੀ ਹੈਗੀ ਆ ਜਮਾ, ਹਨਾ?
ਹਾਂਜੀ, ਮੈਂ ਕਹਿੰਦਾ ਆਰਾਮ ਨਾਲ ਬਾਈ, ਆਰਾਮ ਨਾਲ ਖੁੱਲੀ।
ਤੇ
ਆਪਣੀ ਕਿਹੜੀ ਇੱਕ ਤੋਂ ਵਾਢਿਓ ਦੇਖ ਲਿਓ ਕਿੰਨੀਆਂ 8 ਝੋਟੀਆਂ ਦੀ ਪਾਉਣੀ ਆ, ਚੜ੍ਹਦੀ ਤੋਂ ਚੜ੍ਹਦੀ ਹੋਊਗੀ ਸਾਰੇ।
ਠੀਕ ਹੈ, ਠੀਕ ਹੈ,
ਵੀਡੀਓ ਐਂਡ ਤੱਕ ਦੇਖਿਓ ਭਰਾ ਸਾਰੀ।
ਠੀਕ ਹੈ, ਸਵਾਦ ਆਊਗਾ ਜਮਾ। ਸੋ ਸਿੰਘ ਸੁੰਗ ਦੇਖੋ।
ਹਾਂਜੀ।
ਇਹ ਜਮਾ 6 ਨੰਬਰ ਵਾਲੀ ਝੋਟੀ ਦੇਖੀ ਹੈ ਨਾ ਜਿਹੜੀ।
ਆ ਬਾਈ ਕੱਲ ਸੂਈ ਐ ਵੀ ਕੱਟੀ ਪਹਿਲਾਂ ਨਾ ਜਮਾਂ, ਇਹ ਵੀ ਬੋਲੇ ਚ ਖਾਲੀ, ਸੀਲ ਠੰਡੀ ਬਹੁਤ ਨਿਕਲੀ, ਚੁਆਈ ਬਹੁਤ ਪੋਲੀ ਆ ਜਮਾਂ।
ਠੀਕ ਹੈ, ਠੀਕ ਹੈ, ਬੋਲੇ ਜੋ ਕਰਤੀ ਸਾਫ ਜਮਾ।
ਜੇਰ ਜੱਪੇ ਦੀਆਂ ਵੀਡੀਓ ਆਪਣੇ ਕੋਲੇ ਦੋਨੇ ਮਈਆਂ ਦੀਆਂ ਹੈਗੀਆਂ।
ਠੀਕ ਹੈ, ਹਲੇ ਬੱਚੇ ਦਾ ਰੱਸਾ ਵੀ ਪੈਰ 'ਚ ਹੀ ਪਾਇਆ ਵਾ, ਹਨਾ?
ਹਾਂਜੀ।
ਤੇ ਕੱਦ ਕਾਠ ਪਲੀ ਪੁਲੀ ਵੱਡੀ ਬਹੁਤ ਆ, ਹਨਾ?
ਕੱਦ ਬਹੁਤ ਆ ਝੋਟੀ ਦਾ ਬਾਈ, ਦੁੱਧ ਆਰਾਮ ਨਾਲ ਪਹਿਲਾਂ ਨਹੀਂ 15 ਤੇ 16 ਦੇ ਵਿਚਾਲੇ ਪਾਊਗੀ।
ਠੀਕ ਆ, 15 16 ਕਿਲੋ ਦੁੱਧ ਪਲੂਣੀ ਇਹਨੇ ਦੇ ਦੇਣਾ, ਹਨਾ?
ਬਹੁਤ ਕੱਦ ਕਾਠ ਆ ਬਾਈ, ਗਾਂਹ ਨੂੰ ਵੀ ਵਾਧੇ ਵਾਲੀ ਕੱਟੀ।
ਠੀਕ ਹੈ, ਇੱਕ ਕਿਹੜਾ ਵੀਰ ਹੋਰ ਕਢਾ ਦੀ। ਸੋ ਸਿੰਗੀ ਸੁੰਗੀ ਦੇਖੋ ਯਾਰ, ਕਿਆ ਬਾਤਾਂ। ਅੱਜ ਦਾ ਮੰਨ ਕੇ ਚੱਲ ਤੁਹਾਨੂੰ ਆਪਾਂ ਪੂਰੇ ਦਰਸ਼ਨੀ ਪਸ਼ੂ ਦਿਖਾਉਣੇ ਪਏ ਆ।
ਅੱਜ ਤੋਂ ਯਾਰ 10-12 ਦਿਨਾਂ ਨੂੰ ਆ ਜਾਓ ਵੀਰੇ ਆਪਣੇ ਕੋਲੇ, ਮਹਾਰਾਜ ਦੀ ਕਿਰਪਾ ਨਾਲ ਖੜੀ ਵੀਰੇ 15 ਕਿਲੋ ਚਵਾ ਕੇ ਦੁੱਧ ਇੱਕ ਹਫ਼ਤੇ ਨੂੰ ਦੇ ਦਿਆਂਗੇ ਕੱਟੀ ਦਾ, ਚਵਾ ਦਿਆਂਗੇ, ਕਿਹੜਾ ਮਰਜੀ ਸਾਈ ਪਾਲੇ ਭਰਾ ਯਾਰ।
ਪਲੂਣ ਥੱਲੇ 15 ਕਿਲੋ ਚਵਾ ਦਾਂਗੇ ਆਪਾਂ। ਠੀਕ ਹੈ, ਇਹ ਸੀਗੀ 6ਵੇਂ ਨੰਬਰ ਤੇ। 7ਵੇਂ ਨੰਬਰ ਤੇ ਆਪਣੇ ਝੋਟੀ ਦੇਖੀ ਜਾਂਦੇ ਆ।
ਹਾਂਜੀ।
ਇਹ ਕਿਹੜਾ ਸੂਆ ਸੂਈ ਹੋਈ ਹੈ?
ਆਹ ਤੀਜਾ ਸੂਆ ਬਾਈ, 21 ਤਰੀਕ ਦੀ ਸੂਈ ਆ, ਹੁਣ ਵੀ 13 ਕਿਲੋ ਬੋਲੀ ਤੋਂ ਸਟਾਰਟਿੰਗ ਆ।
ਹਾਂਜੀ, ਠੀਕ ਹੈ। ਅੱਛਾ, 13 ਕਿਲੋ ਦੁੱਧ ਤੋਂ ਸਟਾਰਟ ਹੋਈ ਆ।
ਹਾਂਜੀ, ਆ 18 ਕਿਲੋ ਦੀ ਗਾਰੰਟੀ ਆ ਮੈਂ ਦੀ ਬਾਈ, ਬੰਦਾ ਵਧੀਆ ਸੇਵਾ ਕਰ ਲੇ।
ਠੀਕ ਹੈ,
18 21 ਤਰੀਕ ਰਾਤ ਦੀ ਸੂਈ ਆ, ਨਾੜੂਆ ਨਾਲ ਆ ਬੱਚੇ ਦੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਨਾੜੂਆ ਨਾਲ ਆ, ਬੱਚਾ ਮਗਰ ਆ ਗਿਆ ਇਹਦੇ।
ਫਿੱਕਾ ਅੰਗ ਜ਼ਰੂਰ ਹੈਗਾ ਮੈਂ ਦਾ, ਬਾਕੀ ਸਾਰੇ ਗੌਣੀ ਗਾਉਣਾ।
ਠੀਕ ਹੈ, ਪਤਲੀ ਚਮੜੀ 'ਚ ਦੁੱਧ ਵਾਲਾ ਬੀਜਾ, ਥਣ ਗੁੱਲੇ ਵਾਲਾ, ਹਨਾ?
ਹਾਂਜੀ।
ਠੀਕ ਹੈ,
ਚਵਾਈ ਕਹਿ ਜਾਂ ਥਾਣ ਉਦੋਂ ਮੋਟੀ ਚਵਾਈ ਹੋਊਗੀ ਵੀਰੇ
ਆਪਾਂ ਕਹਿੰਦੇ ਆ ਵੀ 18 ਤੋਂ ਪਾਰ ਵਾਲੀ ਆ।
ਪੂਰੀ ਬਾਈ, 18 ਦੀ ਤਾਂ ਓਟ ਹੋਊਗੀ ਮੈਂ ਦੀ ਯਾਰ, ਬੰਦਾ ਸੇਵਾ ਕਰਕੇ ਲੈ ਜੇ। 16 ਦਾ ਇਹਨੇ ਦਿੱਤਾ ਦੂਜੇ ਸੂਏ ਬਾਈ।
ਠੀਕ ਹੈ, ਠੀਕ ਹੈ।
ਹਾਂਜੀ।
ਥਣ ਥੁਣ ਦੇਖੋ ਯਾਰ, ਕਿਆ ਬਾਤ ਆ। ਤੀਜੇ ਸੂਏ ਵਾਲੀ ਮੈਂ ਇਹਦਾ ਜਗਾੜ ਇਹਨਾਂ ਤਕੜਾ ਥੱਲੇ ਲਈ ਫਿਰਦੀ ਆ। 19 20 ਕਿਲੋ ਦੁੱਧ ਇਹਨੂੰ ਕੋਈ ਮੈਟਰ ਨਹੀਂ ਕਰਦਾ ਜੇ ਇੱਕ ਦਿਨ ਮਿਲ।
ਨਾੜੂਆ ਨਾਲ ਆ ਬੱਚੇ ਦੇ, ਮਾਰਦੇ ਕੈਮਰਾ।
ਠੀਕ ਹੈ, ਜਮਾ ਬੱਚੇ ਦੇ ਨਾਲ ਆ, ਜਮਾ ਕੱਚਾ।
ਹਾਂਜੀ, ਬੋਲੀ ਪਾਟੂ ਆ ਦੁੱਧ ਹਜੇ ਵੀ ਬਾਈ, ਬੋਲੀ ਬਣੂਗੀ ਇਹਦੀ।
ਠੀਕ ਹੈ, ਠੀਕ ਹੈ। ਅੱਗੇ ਗੱਭਣ ਦੇਖੀ ਜਾਂਦੇ ਆ।
ਹਾਂਜੀ।
ਇਹ ਕਿਹੜਾ ਸੂਆ ਸੂਰੀ ਆ?
ਸੂਆ ਚਾਰ ਦੰਦ ਆ ਸੂਆ ਵੀਰੇ, ਆਪਾਂ ਨੂੰ ਮਾਲਕਾਂ ਨੇ ਤਾਂ ਪਹਿਲਾਂ ਕਿਹਾ ਵਾ, ਦੂਜਾ ਮੰਨ ਕੇ ਲਵੇ ਆ।
ਠੀਕ ਹੈ, ਦੂਜਾ ਸੂਆ ਮੰਨ ਕੇ ਬੰਦਾ ਲੈ ਲੈ ਇਹਨੂੰ, ਹਨਾ?
ਹਾਂਜੀ, ਇੱਧਰ ਆ ਕੇ ਮਾਰਦੇ ਕੈਮਰਾ ਢਿੱਲੋਂ ਸਾਹਿਬ।
ਕੈ ਦਿਨ ਕੱਢਦੀ ਆ ਇਹ?
ਲੈ ਜੂ ਹਫਤਾ ਦਾ ਵੀਰੇ।
ਠੀਕ ਹੈ, ਹਫਤਾ।
ਕੱਦ ਕਾਠ ਦੇ ਕੱਟੀ ਦਾ, ਸੀਲ ਠੰਡੀ ਪੂਰੀ ਪੂਰੀ, ਸੀਲ ਠੰਡੀ ਆ ਕੱਟੀ।
ਜਿੱਥੇ ਮਰਜ਼ੀ ਰੋਕ ਲਓ ਉੱਥੇ ਹੀ ਖੜਦੀ ਆ ਜਮਾ, ਹਨਾ?
ਮੈਂ ਕਹਿੰਦਾ ਯਾਰ ਕਿੱਡੀ ਆਪਦੇ ਉਂਗਲਾ ਚੱਕਾ ਹੋਊ ਪਿੱਛੇ ਨੂੰ। ਆਹ ਤਾਂ ਕੱਟੀ ਆਪਣੀ ਗੱਲ ਬੈਕੀ ਬੈਕੀ ਨਹੀਂ, ਆਪਾਂ ਤਾਂ ਲਈ ਆ ਵਿਸਾਖੀ ਵਾਸਤੇ ਅੰਮ੍ਰਿਤਸਰ ਪਾਉਣ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਉੱਥੇ ਪਵਾ ਦੂ ਜੋ ਕੱਟੀ, ਛੱਡ ਦੇ ਕੱਟੀ ਕੈਮਰਾ।
ਸੋ ਯਾਰ ਕਿਆ ਬਾਤਾਂ ਜਮਾ, ਸਿੰਗੀ ਸੁੰਗੀ ਕੁਆਲਿਟੀ, ਹਨਾ? ਇੱਕ ਵਾਰੀ ਗੇੜਾ ਇੱਧਰ।
ਹਾਂਜੀ
ਦੁੱਧ ਦੀ ਕੀ ਉਮੀਦ ਲਾ ਸਕਦੇ ਆ ਵੀਰੇ?
ਬਾਈ, ਕੱਟੀ 20 ਕਿਲੋ ਹੀ ਪਹਿਲਾਂ ਦੁੱਧ ਪਾ ਸਕਦੀ ਆ ਦੁੱਧ,
ਅੱਛਾ, ਪਲੂਣ ਤੋਂ ਪਹਿਲੇ ਸੂਏ ਹੀ ਆਪਾਂ ਪਰ ਦੂਜਾ ਮੰਨ ਕੇ ਲੈ ਤੇ 20 ਕਿਲੋ ਵਾਲੀ ਉਮੀਦ ਹੈਗੀ ਆ।
ਆਪਾਂ ਦੂਜਾ ਮੰਨ ਕੇ ਲਈ ਆ ਬਾਈ, ਅਗਲੇ ਨੇ ਮਾਲਕਾਂ ਨੇ ਪਹਿਲਾਂ ਕਿਹਾ ਵਾ।
ਠੀਕ ਹੈ, ਠੀਕ ਹੈ। ਸੋ ਯਾਰ ਕਿਆ
ਨਾੜਾਂ ਨੂੜਾਂ ਤੇ ਮਾਰਦੇ, ਥਾਣਾ ਦਾ।
ਗੈਪ ਦੇਖ ਲਾ ਕੱਟੀ ਦਾ, ਕੱਦ ਕਾਠ, ਰੰਗ ਪਾਲਸ਼, ਬੱਚੇ ਲੈਣ ਵਾਲੀ ਆ।
ਸੋ ਜਿਹੜੇ ਵੀਰ ਕਹਿੰਦੇ 4x4 ਲੈਣੀ ਆਪਾਂ, ਥਣ ਲੇਵੇ ਸਾਫ, ਗੁੱਲੇ ਵਾਲਾ ਥਣ ਲੇਵੇ ਝੋ,
ਆਏ ਨੁਕਰੀ ਘੋੜੀ ਵਾਂਗੂ ਤੁਰਦੀ ਆ ਕੱਟੀ,
ਬਾਕੀ ਸ਼ਾਂਤ ਸੁਭਾਅ ਹੈ ਹਨਾ, ਚਾਹੇ ਮੂੰਹ 'ਚ ਹੱਥ ਦੇ ਚਲੋ, ਕੁਛ ਮਰਜ਼ੀ ਕਰੀ ਚੱਲੋ।
ਪੂਰੀ ਵਧੀਆ ਯਾਰ। ਲੈ ਮੈਂ ਕਹਿੰਦਾ ਯਾਰ ਕੋਈ ਚੱਕਰ ਹੀ ਨਹੀਂ ਗੱਲ।
ਠੀਕ ਆ। ਆ ਯਾਰ ਕਿਆ ਬਾਤ ਆ, ਆਪਣੇ ਕਹਿੰਦੇ ਪਸ਼ੂ ਕੁਛ ਖਾਂਦੇ ਨਹੀਂ ਹਨਾ।
ਚੀਜ਼ਾਂ ਵਾ ਬਈ ਕਹਿਣ ਵਾਲੀਆਂ ਨਹੀਂ ਆ। ਸਾਰੀ ਐਂਡ ਤੱਕ ਵੀਡੀਓ ਦੇਖਿਓ ਕੱਟੀ ਦੀ। ਛੱਡ ਦੇ ਪੁੱਤ ਕੱਟੀ ਨੂੰ ਖੁੱਲੀ,
ਠੀਕ ਆ, ਜਮਾ ਸਵਾਦਦਾਰ ਵਾਲੀ ਚੀਜ਼ ਆ ਹਨਾ।
ਦੇਖ ਲਾ ਫਿਰਦੀਆਂ ਖੁੱਲੀਆਂ ਨਹੀਂ ਆਪਣੀਆਂ ਇੱਧਰਲੀਆਂ ਤਾਂ ਐਂ ਫਿਰਦੀਆਂ ਵਾ, ਭੱਜ ਜਾਂਦੀਆਂ ਉਹਦੀ, ਖੜਦੀਆਂ ਹੀ ਨਹੀਂ।
ਠੀਕ ਹੈ, ਠੀਕ ਹੈ।
ਇੱਥੇ ਮਾਰਦੇ ਕੈਮਰਾ ਕੱਟੀ ਦੇ ਖੜੀ ਦੇ।
ਫਿਰ ਪੈਟ
ਵੀਡੀਓ ਐਂਡ ਤੱਕ ਦੇਖਿਓ ਭਰਾ।
ਸਾਰੀਆਂ ਗੱਲਾਂ ਆਪਣੇ ਵਿੱਚ ਦੱਸੀਆਂ, ਮੈਂ ਚੀਜ਼ ਦਿਖਾਈ ਵੀ ਆ। ਤੇ ਲੇਵਾ ਦੇਖੋ ਯਾਰ ਕਿਆ ਬਾਤ ਆ, ਗੱਬਣ ਝੋਟੀ ਆ, 2-4 ਦਿਨ ਕੱਢਦੀ ਆ ਹਜੇ ਹਨਾ।
ਹਾਂਜੀ, ਆਰਾਮ ਨਾਲ ਉੱਥੇ ਬੰਨਦੇ ਕੱਟੀ ਨੂੰ।
ਠੀਕ ਹੈ, ਠੀਕ ਹੈ। ਤੇ ਬਾਕੀ ਯਾਰ ਸਿੰਗੀ ਸੁੰਗੀ ਕਿਸੇ ਪਾਸੇ ਹੱਥ ਤਰਾ ਹੈ ਨਹੀਂਗੀ।
ਹਾਂਜੀ
ਤੇ ਬਾਕੀ ਨਾਗ ਅੱਜ ਆਪਾਂ ਦਿਖਾ ਦੇ ਕੈਮਰੇ ਸਾਹਮਣੇ 8 ਕਰਕੇ ਹਨਾ।
ਹਾਂਜੀ,
ਆ ਸੌਰੀ 10 ਨਾਗ ਹੋ ਗਏ, 8-9 ਨਾਗ ਹੋ ਗਏ ਆਪਣੇ ਕੋਲੇ।
8 ਆ ਜੀ। ਮਈਆਂ ਤਾਂ ਜ਼ਿਆਦੇ ਪਾਉਣੀਆਂ ਸੀਗੀਆਂ, ਕੱਲ ਵੀ 3-4 ਮਈਆਂ ਵੇਚ ਗਈਆਂ, ਦੋ ਝੋਟੀਆਂ ਹੁਣ ਵੇਚੀਆਂ ਆਪਣੀਆਂ, ਉਹ ਅੰਦਰ ਖੜੀਆਂ ਵਾ, ਉਹ ਵੀ ਆਨਲਾਈਨ ਹੀ ਮਈਆਂ ਗਈਆਂ।
ਨੰਬਰ ਐਡਰੈਸ ਬੋਲ। ਠੀਕ ਹੈ, ਨੰਬਰ ਬੋਲ ਦਿਓ ਆਪਣਾ।
6283154775।
ਜਦੋਂ ਮਰਜ਼ੀ ਵੀਰ ਆਵੇ, ਮੱਝਾਂ ਦਾ ਕੰਮ ਹੀ ਹੈ।
ਮੈਂ ਕਹਿੰਦਾ ਵੀਰੇ ਆਪਣੇ ਕੋਲੇ ਬਾਹਰਲਾ ਵੀ ਗਾਹਕ ਆਉਣਾ ਚਾਹੁੰਦਾ ਵਾ, ਬਾਹਰੋਂ ਵੀ ਆਪਾਂ ਖਰੀਦ ਕਰਾ ਸਕਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਸੋ ਕੋਈ ਵੀ ਨਾਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।